ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਲਗਾਏ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਉੱਤੇ ਗੰਭੀਰ ਇਲਜ਼ਾਮ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे।
ਇਹਨਾਂ ਦੀ ਪਾਰਟੀ ਜਿਹੜੇ ਕਹਿੰਦੇ ਸਾਮ, ਦਾਮ, ਦੰਡ, ਭੇਦ ਹਰ ਤਰੀਕੇ ਦੇ ਨਾਲ ਇਲੈਕਸ਼ਨ ਜਿੱਤਣਾ, ਉਹ ਫਾਰਮੂਲੇ ਦੇ ਨਾਲ ਚੱਲੇ ਹੋਏ ਹੈ।
ਬੀਤੇ ਦਿਨ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਨਾਮਜ਼ਦਗੀ ਕਾਗਜ਼ ਭਰਨ ਗਏ ਹੋਏ ਉਮੀਦਵਾਰਾਂ ਤੋਂ ਕਾਗਜ਼ ਖੋਹ ਕੇ ਭੱਜਦੇ ਹੋਏ ਲੋਕ ਦਿਖੇ ਸੀ ਤੇ ਜਿਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਚੰਨੀ ਨੇ ਇਹ ਇਲਜ਼ਾਮ ਲਗਾਇਆ ਕਿ ਆਮ ਆਦਮੀ ਪਾਰਟੀ ਯਾਨੀ ਕਿ ਭਗਵੰਤ ਮਾਨ ਦੀ ਸਰਕਾਰ ਨੇ ਪਹਿਲਾਂ ਹੀ ਵੱਧ ਛਪਵਾ ਲਏ ਨੇ ਬੈਲਟ ਪੇਪਰ। ਹਰ ਬੂਥ ਤੇ ਪਹੁੰਚਾਏ 100-100 ਜਾਅਲੀ ਬੈਲਟ ਪੇਪਰ। ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੁੱਟਣਾ ਚਾਹੁੰਦੀ ਹੈ ਸਰਕਾਰ। ਅਜਿਹੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਸਾਬਕਾ ਮੁੱਖ ਮੰਤਰੀ ਵੱਲੋਂ ਤੇ ਨਾਲ ਹੀ ਇੱਕ ਚੇਤਾਵਨੀ ਵੀ ਦਿੱਤੀ। ਤੇ ਸੁਣੋ ਕੀ ਕੁਝ ਕਿਹਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ।
ਉਹ ਇਹ ਹੈ ਕਿ ਜਿਹੜੀਆਂ ਵੋਟਾਂ ਹੈ ਉਹ ਪਰਚੀ ਨਾਲ ਪੈਣੀਆਂ। ਪਰਚੀਆਂ ਪੰਜਾਬ ਸਰਕਾਰ ਨੇ 10% ਜ਼ਿਆਦਾ ਛਪਾ ਲਈਆਂ ਤੇ ਜਿਹੜੀਆਂ ਇਹਨਾਂ ਪਾਸ ਫਾਲਤੂ ਪਰਚੀਆਂ, ਉਹ ਇਹਨਾਂ ਨੇ ਆਪਣੇ ਹਲਕਾ ਇੰਚਾਰਜਾਂ ਨੂੰ ਦੇ ਦਿੱਤੀਆਂ। ਉਹ ਹਲਕਾ ਇੰਚਾਰਜ ਪਹਿਲਾਂ ਹੀ ਮੋਹਰ ਲਾ ਕੇ ਆਪਣੇ ਬੰਦਿਆਂ ਰਾਹੀਂ, BLO ਦੇ ਰਾਹੀਂ ਪਰਚੀਆਂ ਢੋਲਕੀ 'ਚ ਪਾ ਦੇਣਗੇ, ਜਿਹੜੀ ਅੰਦਰ ਪੇਟੀ ਪਈ ਹੋਏਗੀ। ਤੇ ਹਰ ਬੂਥ ਤੇ ਲਗਭਗ 100 ਵੋਟ ਇਹਨਾਂ ਨੇ ਉਹ ਤਿਆਰ ਕਰ ਲਈ ਹੈ, ਜਿਹੜੇ ਬੰਦੇ ਇੱਥੇ ਰਹਿੰਦੇ ਨਹੀਂ ਜਾਂ ਬਾਹਰ ਗਏ ਵੇ ਜਾਂ ਡੈਥ ਹੋ ਚੁੱਕੀ ਹੈ, ਉਹਨਾਂ ਦੀਆਂ ਵੋਟਾਂ ਇਹਨਾਂ ਨੇ ਇਕੱਠੀਆਂ ਪਾਉਣੀਆਂ ਤੇ ਲੁੱਟਣ ਵਾਸਤੇ ਤਿਆਰੀ ਹੈ। ਇਹ ਛੜਯੰਤਰ ਦੇ ਵਿੱਚ BLO, ਇਹਨਾਂ ਦੀ ਪਾਰਟੀ ਜਿਹੜੇ ਕਹਿੰਦੇ ਸਾਮ, ਦਾਮ, ਦੰਡ, ਭੇਦ ਹਰ ਤਰੀਕੇ ਦੇ ਨਾਲ ਇਲੈਕਸ਼ਨ ਜਿੱਤਣਾ, ਉਹ ਫਾਰਮੂਲੇ ਦੇ ਨਾਲ ਚੱਲੇ ਹੋਏ ਹੈ। ਇਹਨਾਂ ਨੂੰ ਅਸੀਂ ਰੋਕਾਂਗੇ ਜ਼ਰੂਰ ਹਰ ਤਰੀਕੇ ਦੇ ਨਾਲ, ਲੇਕਿਨ ਜੇ ਫੇਰ ਵੀ ਇਹ ਛੜਯੰਤਰ 'ਚ ਕਾਮਯਾਬ ਹੋ ਗਏ ਤਾਂ ਇਹ ਜਿਹੜਾ ਸਕੈਂਡਲ ਹੈ ਇਹਨੂੰ ਉਜਾਗਰ ਕਰਾਂਗੇ ਅਗਲੀ ਸਰਕਾਰ ਦੇ। ਜਿਹੜੇ ਜਿਹੜੇ ਬੰਦੇ ਇਸ ਗੱਲ ਦੇ ਵਿੱਚ ਪੰਚਾਇਤੀ, ਬਲਾਕ ਸੰਮਤੀ ਚੋਣਾਂ ਲੁੱਟਣ ਵਿੱਚ ਇਹਨਾਂ, ਉਹ ਇਹ ਹੈ ਕਿ ਜਿਹੜੀਆਂ ਵੋਟਾਂ ਹੈ ਉਹ ਪਰਚੀ ਨਾਲ ਪੈਣੀਆਂ। ਪਰਚੀਆਂ ਪੰਜਾਬ ਸਰਕਾਰ ਨੇ 10% ਜ਼ਿਆਦਾ ਛਪਾ ਲਈਆਂ ਤੇ ਜਿਹੜੀਆਂ ਇਹਨਾਂ ਪਾਸ ਫਾਲਤੂ ਪਰਚੀਆਂ, ਉਹ ਇਹਨਾਂ ਨੇ ਆਪਣੇ ਹਲਕਾ ਇੰਚਾਰਜਾਂ ਨੂੰ ਦੇ ਦਿੱਤੀਆਂ। ਉਹ ਹਲਕਾ ਇੰਚਾਰਜ ਪਹਿਲਾਂ ਹੀ ਮੋਹਰ ਲਾ ਕੇ ਆਪਣੇ ਬੰਦਿਆਂ ਰਾਹੀਂ, BLO ਦੇ ਰਾਹੀਂ ਪਰਚੀਆਂ ਢੋਲਕੀ 'ਚ ਪਾ ਦੇਣਗੇ, ਜਿਹੜੀ ਅੰਦਰ ਪੇਟੀ ਪਈ ਹੋਏਗੀ। ਤੇ ਹਰ ਬੂਥ ਤੇ ਲਗਭਗ 100 ਵੋਟ ਇਹਨਾਂ ਨੇ ਉਹ ਤਿਆਰ ਕਰ ਲਈ ਹੈ, ਜਿਹੜੇ ਬੰਦੇ ਇੱਥੇ ਰਹਿੰਦੇ ਨਹੀਂ ਜਾਂ ਬਾਹਰ ਗਏ ਵੇ ਜਾਂ ਡੈਥ ਹੋ ਚੁੱਕੀ ਹੈ, ਉਹਨਾਂ ਦੀਆਂ ਵੋਟਾਂ ਇਹਨਾਂ ਨੇ ਇਕੱਠੀਆਂ ਪਾਉਣੀਆਂ ਤੇ ਲੁੱਟਣ ਵਾਸਤੇ ਤਿਆਰੀ ਹੈ। ਇਹ ਛੜਯੰਤਰ ਦੇ ਵਿੱਚ BLO, ਇਹਨਾਂ ਦੀ ਪਾਰਟੀ ਜਿਹੜੇ ਕਹਿੰਦੇ ਸਾਮ, ਦਾਮ, ਦੰਡ, ਭੇਦ ਹਰ ਤਰੀਕੇ ਦੇ ਨਾਲ ਇਲੈਕਸ਼ਨ ਜਿੱਤਣਾ, ਉਹ ਫਾਰਮੂਲੇ ਦੇ ਨਾਲ ਚੱਲੇ ਹੋਏ ਹੈ। ਇਹਨਾਂ ਨੂੰ ਅਸੀਂ ਰੋਕਾਂਗੇ ਜ਼ਰੂਰ ਹਰ ਤਰੀਕੇ ਦੇ ਨਾਲ, ਲੇਕਿਨ ਜੇ ਫੇਰ ਵੀ ਇਹ ਛੜਯੰਤਰ 'ਚ ਕਾਮਯਾਬ ਹੋ ਗਏ ਤਾਂ ਇਹ ਜਿਹੜਾ ਸਕੈਂਡਲ ਹੈ ਇਹਨੂੰ ਉਜਾਗਰ ਕਰਾਂਗੇ ਅਗਲੀ ਸਰਕਾਰ ਦੇ। ਜਿਹੜੇ ਜਿਹੜੇ ਬੰਦੇ ਇਸ ਗੱਲ ਦੇ ਵਿੱਚ ਪੰਚਾਇਤੀ, ਬਲਾਕ ਸੰਮਤੀ ਚੋਣਾਂ ਲੁੱਟਣ ਵਿੱਚ ਇਹਨਾਂ